ਇਹ ਉਹੀ ਟਰੈਕਟਰ ਹੈ ਜਿਹਦੇ ਉੱਪਰ ਬੱਚਾ ਜਿਹੜਾ ਸੀਗਾ ਸਟੰਟ ਮਾਰ ਰਿਹਾ ਸੀਗਾ। ਅਸੀਂ ਇਹਦੇ ਘਰ ਆਏ ਹਾਂ, ਜਦੋਂ ਪੇਰੈਂਟਸ ਨਾਲ ਗੱਲ ਕਰਦੇ ਜੀ।
ਜੈ ਹਿੰਦ। ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ PCR, district Hoshiarpur. ਬੱਚਿਓ, ਤੁਹਾਨੂੰ ਪਹਿਲਾਂ ਵੀ ਕਈ ਵਾਰੀ ਆਪਾਂ ਬੜੇ ਅਦਬ ਤੇ ਸਤਿਕਾਰ ਨਾਲ ਬੋਲ ਚੁੱਕੇ ਹਾਂ ਕਿ ਪਲੀਜ਼ ਜਿਹੜੇ ਸਟੰਟ ਹੈ ਨਾ ਮਾਰੋ, ਸਟੰਟ ਮਾਰ ਕੇ ਆਪਣਾ ਜਿਹੜਾ ਕੀਮਤੀ ਜੀਵਨ ਹੈ ਇਹ ਖਤਰੇ ਦੇ ਵਿੱਚ ਨਾ ਪਾਓ। ਪਰ ਤੁਸੀਂ ਹਟ ਨਹੀਂ ਰਹੇ। ਦੇਖੋ, ਤੁਸੀਂ ਖੇਤ ਦੇ ਵਿੱਚ ਸਟੰਟ ਮਾਰ ਰਹੇ ਹੋ, ਪਿੱਛੇ ਹੱਲਾਂ ਲੱਗੀਆਂ, ਕਿੰਨਾ ਉੱਚਾ ਲੈ ਕੇ ਜਾ ਰਹੇ ਹੋ ਤੁਸੀਂ। ਤੁਹਾਡਾ ਨੁਕਸਾਨ ਹੋ ਸਕਦਾ, ਜਾਨੀ ਨੁਕਸਾਨ ਹੋ ਸਕਦਾ ਜਾਂ ਕੋਈ ਮਾਲੀ ਨੁਕਸਾਨ ਹੋ ਸਕਦਾ। ਪਲੀਜ਼ ਇੱਦਾਂ ਨਾ ਕਰੋ। ਜਿਹੜਾ ਗਿਫਟ ਤੁਹਾਡਾ ਉਹ ਤਿਆਰ ਹੈ। ਜਿੱਦਾਂ ਸ਼ੇਖ ਸਾਦੀ ਜੀ ਕਹਿੰਦੇ ਆ, ਜਬੇ ਮੁਸ਼ਕ ਬੇਤਰਜ ਯਕ ਤੋਦਾ ਗਿੱਲ। ਇਹਦਾ ਭਾਵ ਇਹ ਆ ਕਿ ਤੁਹਾਡੀ ਗੱਲ ਭਾਵੇਂ ਛੋਟੀ ਹੋਵੇ, ਜਿਹੜਾ ਛੋਟਾ ਜਿਹਾ ਜਿਹੜਾ ਹੈਗਾ ਜੌਂ ਦਾ ਦਾਣਾ, ਉਹਦੇ ਜਿੱਡੀ ਗੱਲ ਹੋਵੇ, ਪਰ ਉਹਦੇ ਜਿਹੜੇ ਅਰਥ ਆ ਉਹ ਬਹੁਤ ਵੱਡੇ ਹੋਣੇ ਚਾਹੀਦੇ ਆ। ਉਹਦੀ ਸਮੈਲ ਜਿਹੜੀ ਆ ਮੁਸ਼ਕਪੂਰ ਦੀ ਤਰ੍ਹਾਂ ਹੋਣੀ ਚਾਹੀਦੀ ਹੈ। ਪਲੀਜ਼ ਬੱਚਿਓ, ਅਸੀਂ ਤੁਹਾਨੂੰ ਇਦਾਂ ਕਹਿੰਦੇ ਰਹਿਣਾ, ਤੁਸੀਂ ਇਹਨਾਂ ਚੀਜ਼ਾਂ ਤੋਂ ਬਾਜ਼ ਆਓ ਤਾਂ ਜੋ ਸਾਨੂੰ ਬਾਰ-ਬਾਰ ਕਹਿਣ ਦੀ ਲੋੜ ਨਾ ਪਵੇ। ਜਿਹੜਾ ਸੱਚ ਹੈ, ਸੱਚ ਤੇ ਸੱਚ ਹੀ ਹੈ। ਸੱਚ ਨੂੰ ਸੱਚ ਕਹਿਣਾ ਜਿਹੜਾ ਆ ਬਹੁਤ ਸੌਖਾ ਆ, ਪਰ ਝੂਠ ਨੂੰ ਸੱਚ ਕਹਿਣਾ ਜਿਹੜਾ ਉਹ ਬਹੁਤ ਔਖਾ। ਜਿੱਦਾਂ ਗੁਲਾਬ ਹੈ, ਗੁਲਾਬ ਨੂੰ ਗੁਲਾਬ ਕਹਿਣਾ ਬਹੁਤ ਸੌਖਾ ਹੈ ਤੇ ਕੰਡੇ ਨੂੰ ਕੰਡਾ ਕਹਿਣਾ ਬਹੁਤ ਔਖਾ ਹੈ। ਇਸ ਕਰਕੇ ਬੱਚਿਓ ਪਲੀਜ਼, ਅਸੀਂ ਜੁਰਤ ਰੱਖਦੇ ਹਾਂ ਤੁਹਾਨੂੰ ਗਲਤ ਕਹਿਣ ਦੀ, ਗਲਤ ਕੰਮ ਨੂੰ ਗਲਤ ਕਹਿਣ ਦੀ। ਜਦੋਂ ਤੁਸੀਂ ਗਲਤੀ ਕਰੋਗੇ ਅਸੀਂ ਤੁਹਾਨੂੰ ਗਲਤ ਕਹਿਣਾ, ਇਹ ਸਾਡੀ ਇੱਕ ਜ਼ਿੰਮੇਵਾਰੀ ਹੈ, ਸਾਡੀ ਇੱਕ ਡਿਊਟੀ ਹੈ। ਪਲੀਜ਼ ਬੱਚਿਓ, ਬੇਨਤੀ ਹੈ ਕਿ ਇੱਦਾਂ ਕਰਕੇ ਆਪਣਾ ਜਿਹੜਾ ਜੀਵਨ ਖਤਰੇ ਦੇ ਵਿੱਚ ਨਾ ਪਾਓ। ਮੈਂ ਪੇਰੈਂਟਸ ਨੂੰ ਵੀ ਹੰਬਲ ਰਿਕੁਐਸਟ ਕਰਨੀ ਚਾਹੁੰਦਾ ਕਿ ਪਲੀਜ਼ ਆਪਣੇ ਬੱਚਿਆਂ ਨੂੰ ਰੋਕੋ। ਅਗਰ ਬੱਚਿਆਂ ਨੂੰ ਤੁਸੀਂ ਵਹੀਕਲ ਦਿੰਦੇ ਹੋ, ਟਰੈਕਟਰ ਦਿੰਦੇ ਹੋ, ਉਹਨਾਂ ਦੀ ਨਿਗਰਾਨੀ ਵੀ ਰੱਖੋ ਕਿ ਇੱਦਾਂ ਕਰਕੇ ਆਪਣਾ ਜੀਵਨ ਖਤਰੇ ਦੇ ਵਿੱਚ ਨਾ ਪਾਉਣ। ਬਹੁਤ ਅਦਬ ਦੇ ਸਤਿਕਾਰ ਨਾਲ ਪੇਰੈਂਟਸ ਨੂੰ ਵੀ ਬੇਨਤੀ ਹੈ, ਬੱਚਿਆਂ ਨੂੰ ਵੀ ਬੇਨਤੀ ਹੈ ਕਿ ਪਲੀਜ਼ ਬੱਚਿਓ, ਇੱਦਾਂ ਦੇ ਖਤਰਨਾਕ ਜਿਹੜੇ ਆ ਸਟੰਟ ਨਾ ਮਾਰੋ। ਗਿਫਟ ਤੁਹਾਡਾ ਤਿਆਰ ਹੈ, ਇਹ ਤੁਹਾਨੂੰ ਦੇ ਰਹੇ ਹਾਂ। Thank you ਜੀ।
ਇਹ ਉਹੀ ਟਰੈਕਟਰ ਹੈ ਜਿਹਦੇ ਉੱਪਰ ਬੱਚਾ ਜਿਹੜਾ ਸੀਗਾ ਸਟੰਟ ਮਾਰ ਰਿਹਾ ਸੀਗਾ। ਅਸੀਂ ਇਹਦੇ ਘਰ ਆਏ ਹਾਂ, ਜਦੋਂ ਪੇਰੈਂਟਸ ਨਾਲ ਗੱਲ ਕਰਦੇ ਜੀ।
ਜੈ ਹਿੰਦ। ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ PCR, district Hoshiarpur. ਬੱਚਿਓ, ਤੁਹਾਨੂੰ ਪਹਿਲਾਂ ਵੀ ਕਈ ਵਾਰੀ ਆਪਾਂ ਬੜੇ ਅਦਬ ਤੇ ਸਤਿਕਾਰ ਨਾਲ ਬੋਲ ਚੁੱਕੇ ਹਾਂ ਕਿ ਪਲੀਜ਼ ਜਿਹੜੇ ਸਟੰਟ ਹੈ ਨਾ ਮਾਰੋ, ਸਟੰਟ ਮਾਰ ਕੇ ਆਪਣਾ ਜਿਹੜਾ ਕੀਮਤੀ ਜੀਵਨ ਹੈ ਇਹ ਖਤਰੇ ਦੇ ਵਿੱਚ ਨਾ ਪਾਓ। ਪਰ ਤੁਸੀਂ ਹਟ ਨਹੀਂ ਰਹੇ। ਦੇਖੋ, ਤੁਸੀਂ ਖੇਤ ਦੇ ਵਿੱਚ ਸਟੰਟ ਮਾਰ ਰਹੇ ਹੋ, ਪਿੱਛੇ ਹੱਲਾਂ ਲੱਗੀਆਂ, ਕਿੰਨਾ ਉੱਚਾ ਲੈ ਕੇ ਜਾ ਰਹੇ ਹੋ ਤੁਸੀਂ। ਤੁਹਾਡਾ ਨੁਕਸਾਨ ਹੋ ਸਕਦਾ, ਜਾਨੀ ਨੁਕਸਾਨ ਹੋ ਸਕਦਾ ਜਾਂ ਕੋਈ ਮਾਲੀ ਨੁਕਸਾਨ ਹੋ ਸਕਦਾ। ਪਲੀਜ਼ ਇੱਦਾਂ ਨਾ ਕਰੋ। ਜਿਹੜਾ ਗਿਫਟ ਤੁਹਾਡਾ ਉਹ ਤਿਆਰ ਹੈ। ਜਿੱਦਾਂ ਸ਼ੇਖ ਸਾਦੀ ਜੀ ਕਹਿੰਦੇ ਆ, ਜਬੇ ਮੁਸ਼ਕ ਬੇਤਰਜ ਯਕ ਤੋਦਾ ਗਿੱਲ।
ਇਹਦਾ ਭਾਵ ਇਹ ਆ ਕਿ ਤੁਹਾਡੀ ਗੱਲ ਭਾਵੇਂ ਛੋਟੀ ਹੋਵੇ, ਜਿਹੜਾ ਛੋਟਾ ਜਿਹਾ ਜਿਹੜਾ ਹੈਗਾ ਜੌਂ ਦਾ ਦਾਣਾ, ਉਹਦੇ ਜਿੱਡੀ ਗੱਲ ਹੋਵੇ, ਪਰ ਉਹਦੇ ਜਿਹੜੇ ਅਰਥ ਆ ਉਹ ਬਹੁਤ ਵੱਡੇ ਹੋਣੇ ਚਾਹੀਦੇ ਆ। ਉਹਦੀ ਸਮੈਲ ਜਿਹੜੀ ਆ ਮੁਸ਼ਕਪੂਰ ਦੀ ਤਰ੍ਹਾਂ ਹੋਣੀ ਚਾਹੀਦੀ ਹੈ। ਪਲੀਜ਼ ਬੱਚਿਓ, ਅਸੀਂ ਤੁਹਾਨੂੰ ਇਦਾਂ ਕਹਿੰਦੇ ਰਹਿਣਾ, ਤੁਸੀਂ ਇਹਨਾਂ ਚੀਜ਼ਾਂ ਤੋਂ ਬਾਜ਼ ਆਓ ਤਾਂ ਜੋ ਸਾਨੂੰ ਬਾਰ-ਬਾਰ ਕਹਿਣ ਦੀ ਲੋੜ ਨਾ ਪਵੇ। ਜਿਹੜਾ ਸੱਚ ਹੈ, ਸੱਚ ਤੇ ਸੱਚ ਹੀ ਹੈ। ਸੱਚ ਨੂੰ ਸੱਚ ਕਹਿਣਾ ਜਿਹੜਾ ਆ ਬਹੁਤ ਸੌਖਾ ਆ, ਪਰ ਝੂਠ ਨੂੰ ਸੱਚ ਕਹਿਣਾ ਜਿਹੜਾ ਉਹ ਬਹੁਤ ਔਖਾ। ਜਿੱਦਾਂ ਗੁਲਾਬ ਹੈ, ਗੁਲਾਬ ਨੂੰ ਗੁਲਾਬ ਕਹਿਣਾ ਬਹੁਤ ਸੌਖਾ ਹੈ ਤੇ ਕੰਡੇ ਨੂੰ ਕੰਡਾ ਕਹਿਣਾ ਬਹੁਤ ਔਖਾ ਹੈ। ਇਸ ਕਰਕੇ ਬੱਚਿਓ ਪਲੀਜ਼, ਅਸੀਂ ਜੁਰਤ ਰੱਖਦੇ ਹਾਂ ਤੁਹਾਨੂੰ ਗਲਤ ਕਹਿਣ ਦੀ, ਗਲਤ ਕੰਮ ਨੂੰ ਗਲਤ ਕਹਿਣ ਦੀ। ਜਦੋਂ ਤੁਸੀਂ ਗਲਤੀ ਕਰੋਗੇ, ਅਸੀਂ ਤੁਹਾਨੂੰ ਗਲਤ ਕਹਿਣਾ, ਇਹ ਸਾਡੀ ਇੱਕ ਜ਼ਿੰਮੇਵਾਰੀ ਹੈ, ਸਾਡੀ ਇੱਕ ਡਿਊਟੀ ਹੈ। ਪਲੀਜ਼ ਬੱਚਿਓ, ਬੇਨਤੀ ਹੈ ਕਿ ਇਦਾਂ ਕਰਕੇ ਆਪਣਾ ਜਿਹੜਾ ਜੀਵਨ ਖਤਰੇ ਦੇ ਵਿੱਚ ਨਾ ਪਾਓ। ਮੈਂ ਪੇਰੈਂਟਸ ਨੂੰ ਵੀ ਹੰਬਲ ਰਿਕੁਐਸਟ ਕਰਨੀ ਚਾਹੁੰਦਾ ਕਿ ਪਲੀਜ਼ ਆਪਣੇ ਬੱਚਿਆਂ ਨੂੰ ਰੋਕੋ। ਅਗਰ ਬੱਚਿਆਂ ਨੂੰ ਤੁਸੀਂ ਵਹੀਕਲ ਦਿੰਦੇ ਹੋ, ਟਰੈਕਟਰ ਦਿੰਦੇ ਹੋ, ਉਹਨਾਂ ਦੀ ਨਿਗਰਾਨੀ ਵੀ ਰੱਖੋ ਕਿ ਇਦਾਂ ਕਰਕੇ ਆਪਣਾ ਜੀਵਨ ਖਤਰੇ ਦੇ ਵਿੱਚ ਨਾ ਪਾਉਣ। ਬਹੁਤ ਆਦਰ ਦੇ ਸਤਿਕਾਰ ਨਾਲ ਪੇਰੈਂਟਸ ਨੂੰ ਵੀ ਬੇਨਤੀ ਹੈ, ਬੱਚਿਆਂ ਨੂੰ ਵੀ ਬੇਨਤੀ ਹੈ ਕਿ ਪਲੀਜ਼ ਬੱਚਿਓ, ਇਦਾਂ ਦੇ ਖਤਰਨਾਕ ਜਿਹੜੇ ਆ ਸਟੰਟ ਨਾ ਮਾਰੋ। ਗਿਫਟ ਤੁਹਾਡਾ ਤਿਆਰ ਹੈ, ਇਹ ਤੁਹਾਨੂੰ ਦੇ ਰਹੇ ਹਾਂ। Thank you ਜੀ।